ਇਸ਼ਿਕਾ, ਕੀ ਕਰਨੀ ਆ?
ਕੁਛ ਨਹੀਂ, ਬਸ ਟੀਵੀ ਵੇਖਣ ਦੀ ਸੀ। ਇਹ ਕੀ, ਵਿਆਹ ਦਾ ਡੱਬਾ?
ਹਾਂ ਇਸ਼ਿਕਾ, ਇਹ ਨਾ ਮੈਰਿਜ ਆ ਗਈ ਆ।
ਅੱਛਾ।
ਉਹ ਆਂਟੀ ਹੈਗੇ ਆ ਨਾ ਸਾਹਮਣੇ ਵਾਲੇ, ਉਹਦੀ ਪੋਤੀ ਦਾ ਵਿਆਹ ਵਾ ਤੇ ਮੰਮਾ ਤੇ ਘਰ ਨਹੀਂ ਹੈਗੇ, ਡੱਬਾ ਦੇ ਗਏ ਆ ਤੇ ਨਾਲ ਕਹਿ ਗਏ ਆ ਵੀ ਸਾਰੇ ਜਾਣੇ ਆਇਓ।
ਹਾਂਜੀ ਹਾਂਜੀ।
ਤੇ ਆਪਾਂ ਤੇ ਤੈਨੂੰ ਪਤਾ ਜਾਂਦੇ ਨਹੀਂ ਆ ਤੇ ਨਾ ਜਾਣਾ ਵਾ ਮੈਂ ਤੇ।
ਪਰ ਮੇਰਾ ਮਨ ਹੈਗਾ ਜਾਣ ਦਾ, ਵੈਸੇ ਵੀ ਕਿੰਨੇ ਚਿਰ ਹੋ ਗਏ ਮੈਂ ਕਿਤੇ ਗਈ ਵੀ ਨਹੀਂ।
ਤੂੰ ਐਂ ਕਰੀਂ ਇਸ਼ਿਕਾ, ਕੋਈ ਨਹੀਂ, ਦਾਦੀ ਨਾਲ ਤੇ ਬੂਆ ਨਾਲ ਚੱਲ ਜੀ।
ਪਰ ਮੰਮੀ, ਮੇਰੇ ਕੋਲ ਤੇ ਕੱਪੜੇ ਹੀ ਨਹੀਂ ਹੈਗੇ।
ਜਿਹੜੇ ਹੈਗੇ ਆ ਨਾ ਉਹੀ ਪਾ ਜੀ। ਉਦਣ ਵੇਖ ਲਾ ਕਿਹਾ ਸੀ ਤੇ ਕਿੰਨਾ ਕਲੇਸ਼ ਹੋਇਆ ਈ। ਆਹ ਵੇਖਾਂ, ਕਿੰਨੇ ਸੋਹਣੇ ਤੇ ਤੇਰੇ ਕੱਪੜੇ ਆ, ਜਿਹੜੇ ਮਰਜ਼ੀ ਪਾ ਜੀ ਤੂੰ, ਜੀਨ ਪਾ ਜੀ ਕੋਈ ਅੰਦਰੋਂ।
ਅੱਛਾ ਚਲੋ ਇਹਨੂੰ ਛੱਡੋ, ਮੈਂ ਤੁਹਾਨੂੰ ਕਹਿਣਾ ਸੀ ਕਿ ਹੁਣ ਮੇਰੀ ਫੀਸ ਦਾ ਕੁਝ ਕਰੋ ਯਾਰ। ਅੱਜ ਵੀ ਮੈਮ ਨੇ ਮੈਨੂੰ ਬਾਹਰ ਬੁਲਾ ਖੜਾ ਕਰਤਾ ਸੀ।
ਫੀਸ ਕੋਈ ਨਹੀਂ ਇਸ਼ਿਕਾ, ਪਾਪਾ ਤੇਰੇ ਗਏ ਹੋਏ ਆ ਤੇ ਉਹ ਕਹਿੰਦੇ ਕੋਈ ਨਹੀਂ, ਅੱਜ ਮੈਂ ਪੈਸੇ ਲੈ ਕੇ ਆਉਂਗਾ ਤੇ ਕੱਲ ਤੇਰੀ ਫੀਸ ਆਪਾਂ ਭੇਜ ਦਾਂਗੇ ਤੇਰੇ ਹੱਥ।
ਮੰਮੀ, ਤੁਸੀਂ ਵੇਖ ਲਓ, ਤੁਸੀਂ ਰੋਜ਼ ਹੀ ਇਹ ਕਹਿੰਦੇ ਹੋ, ਫਿਰ ਮੈਨੂੰ ਵੀ ਕਹਿਣਾ ਪੈਂਦਾ, ਫਿਰ ਮੈਮ ਸਾਰਿਆਂ ਸਾਹਮਣੇ ਬੇਇੱਜ਼ਤੀ ਕਰਦੀ ਆ।
ਕੋਈ ਨਹੀਂ, ਇੱਕ ਦਿਨ ਦੀ ਤੇ ਗੱਲ ਹੈ ਹੁਣ, ਜੇ ਅੱਜ ਕੱਢਿਆ ਤੇ ਕੱਲ ਤੂੰ ਲੈ ਹੀ ਜਾਣੇ ਆ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੈਨੂੰ ਫੀਸ ਮਿਲ ਜੇਗੀ।
ਹਾਂ, ਇੱਕ ਵਾਰੀ ਪਾਪਾ ਨੂੰ ਕਹਿ ਦੇਣਾ ਯਾਦ ਦੇ ਨਾਲ।
ਮੈਂ ਨਾ ਫੋਨ ਕਰ ਦਿੰਨੀ ਆ ਫੇਰ।
ਹਾਂ, ਤੁਸੀਂ ਮੰਮੀ ਫਿਰ ਯਾਦ ਨਾਲ ਪਾਪਾ ਨੂੰ ਕਹਿ ਦੇਣਾ।
ਕੋਈ ਨਹੀਂ ਇਸ਼ਿਕਾ, ਮੈਂ ਕਹਿ ਦਾਂਗੀ। ਰਾਹੁਲ।
ਭਾਬੀ, ਮੈਂ ਬਾਹਰੋਂ ਗੱਲ ਸੁਣ ਰਿਹਾ ਸੀ ਤੇ ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ, ਤੁਸੀਂ ਮੇਰੇ ਭਾਬੀ ਨਹੀਂ ਹੈਗੇ, ਭੈਣ ਵੀ ਹੈਗੇ ਤੁਸੀਂ ਨਾਲ ਮੇਰੇ। ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਹੈ, ਤੁਸੀਂ ਸੰਗਿਆ ਨਾ ਕਰੋ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਮੈਂ।
ਨਹੀਂ ਰਾਹੁਲ, ਜੇ ਲੋੜ ਹੁੰਦੀ ਤਾਂ ਮੈਂ ਤੈਨੂੰ ਕਹਿ ਹੀ ਦੇਣਾ ਸੀ। ਕੋਈ ਨਹੀਂ, ਵੀਰ ਤੇਰੇ ਨੇ ਅੱਜ ਪੈਸੇ ਲੈ ਆਉਣੇ ਆ ਤੇ ਫਿਰ ਆਪਾਂ ਇਸ਼ਿਕਾ ਦੀ ਤੇ ਨਾ ਫੀਸ ਭੇਜ ਦੇਣੀ ਕੱਲ।
ਇਸ਼ਿਕਾ, ਤੂੰ ਹੀ ਮੈਨੂੰ ਕਹਿ ਦਿੰਦੀ, ਚੱਲ ਭਾਬੀ ਨੇ ਨਹੀਂ ਕਿਹਾ ਸੀ ਮੈਨੂੰ। ਤੁਸੀਂ ਸੰਗਦੇ ਬਹੁਤ ਹੋ ਭਾਬੀ ਹਜੇ ਵੀ।
ਨਹੀਂ।
ਮੰਮੀ ਵੇਖ ਲਓ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਚਾਚੂ ਨੂੰ ਦੱਸ ਦਿਓ, ਹੁਣ ਤੱਕ ਮੇਰੀ ਫੀਸ ਵੀ ਦਿੱਤੀ ਜਾਣੀ ਸੀ।
ਕੋਈ ਨਹੀਂ ਇਸ਼ਿਕਾ।
ਭਾਬੀ, ਜਦੋਂ ਵੀ ਵੀਰਾ ਦਊਗਾ ਦਊਗਾ, ਤੁਸੀਂ ਆਹ ਹੁਣ ਤਾਂ ਪੈਸੇ ਫੜੋ।
ਨਹੀਂ ਨਹੀਂ ਰਾਹੁਲ, ਕੋਈ ਨਹੀਂ।
ਉਹ ਨਹੀਂ ਭਾਬੀ, ਰੱਖੋ ਪੈਸੇ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਮੰਮੀ ਕੀ
ਬਸ ਇਹ ਮੰਮੀ ਨੂੰ ਨਾ ਦੱਸਿਓ, ਠੀਕ ਆ? ਇਹ ਤੁਸੀਂ ਪੈਸੇ ਰੱਖੋ।
ਅੱਛਾ, ਤੇ ਭਾਬੀ ਨੂੰ ਪੈਸੇ ਦਿੱਤੇ ਜਾ ਰਹੇ ਆ। ਜਦੋਂ ਮੈਂ ਪੈਸੇ ਮੰਗਾ, ਮੇਰੇ ਵਾਰੀ ਕਹਿੰਦਾ ਜੇਬਾਂ ਖਾਲੀ। ਭਾਬੀ ਦਾ ਵੱਡਾ ਚਮਚਾ ਬਣਿਆ ਫਿਰ ਤਾਂ ਇਹਦੇ ਕਲਾਸ ਤੇ ਮੈਂ ਮੰਮੀ ਕੋਲ ਲਫਾਉਣੀ। ਮੰਮੀ!
ਕੀ ਗੱਲ, ਬੜੇ ਪਰੇਸ਼ਾਨ ਜੇ?
ਨਹੀਂ ਨਹੀਂ, ਪਰੇਸ਼ਾਨੀ ਕਾਹਦੀ?
ਰਾਤੀ ਵੀ ਤੁਸੀਂ ਆਏ ਸੀ ਤੇ ਬੜੇ ਚੁੱਪ ਚੁੱਪ ਹੀ, ਨਾ ਤੁਸੀਂ ਰੋਟੀ ਖਾਧੀ, ਨਾ ਕੋਈ ਗੱਲ, ਨਾ ਕੋਈ ਬਾਤ। ਕੀ ਗੱਲ ਆ? ਦੱਸੋ ਮੈਨੂੰ ਗੱਲ।
ਨਹੀਂ ਸੀਮਾ, ਕੋਈ ਪਰੇਸ਼ਾਨੀ ਨਹੀਂ।
ਚਿਹਰੇ ਤੇ ਤੇ ਸਾਫ਼ ਨਜ਼ਰ ਆਉਂਦੀ ਆ ਤੇ ਮੈਨੂੰ ਕਹਿੰਦੇ ਕੋਈ ਪਰੇਸ਼ਾਨੀ ਨਹੀਂ ਹੈਗੀ।
ਸੀਮਾ, ਮੈਂ ਤੈਨੂੰ ਕੀ ਦੱਸਾਂ, ਮੈਂ ਕਿਸ ਤਰ੍ਹਾਂ ਦਾ ਪਿਓ ਆ ਜਿਹੜੇ ਮੈਂ ਆਪਣੀ ਇੱਕ ਧੀ ਦੀ ਫੀਸ ਤੱਕ ਨਹੀਂ ਦੇ ਸਕਦਾ। ਹੈਂ, ਕਿੰਨੇ ਸੁਪਨੇ ਹੋਣਗੇ ਮੇਰੇ ਧੀ ਦੇ ਕਿ ਇੱਕ ਪਿਓ ਚਾਹੁੰਦਾ ਵਾ ਕਿ ਹਰ ਧੀ ਦਾ ਸੁਪਨਾ ਪੂਰਾ ਹੋਵੇ। ਉਹ ਤੇ ਵਿਚਾਰੀ ਮੇਰੇ ਕੋਲ ਕੁਛ ਮੰਗਦੀ ਨਹੀਂ ਫੀਸ ਤੋਂ ਇਲਾਵਾ। ਅੱਜ ਤੱਕ ਉਹਨੂੰ ਕਦੀ ਵੀ ਨਵਾਂ ਸੂਟ ਨਹੀਂ ਲੈ ਕੇ ਦਿੱਤਾ ਮੈਂ। ਮੈਨੂੰ ਆਪਣੇ ਆਪ 'ਤੇ ਨਾ ਘਿਣ ਆਉਂਦੀ ਆ ਵੀ ਮੈਂ ਪਰਵਰਿਸ਼ ਕਿਉਂ ਨਹੀਂ ਵਧੀਆ ਕਰ ਸਕਦਾ। ਪਤਾ ਨਹੀਂ, ਮੈਂ ਬੜੀ ਕੋਸ਼ਿਸ਼ ਕਰਦਾ ਵੀ ਮੈਂ ਆਪਣੇ ਪਿਓ ਦਾ ਫਰਜ਼ ਪੂਰਾ ਕਰ ਸਕਾਂ, ਪਰ ਤੈਨੂੰ ਪਤਾ ਵਾ, ਜਦੋਂ ਵੀ ਮੈਂ ਆਪਣੀ ਧੀ ਨੂੰ ਵੇਖਦਾ ਨਾ, ਮੇਰੇ ਦਿਲ ਨੂੰ ਨਾ ਇੱਕ ਹੋਲ ਜਿਹਾ ਪੈਂਦਾ ਵਾ ਵੀ ਉਹ ਕੀ ਸੋਚਦੀ ਹੋਊਗੀ ਮੇਰੇ ਬਾਰੇ ਕਿ ਪਾਪਾ ਕੋਲੋਂ ਫੀਸ ਵਾਸਤੇ ਪੈਸੇ ਲਵਾਂ ਕਿ ਨਾ ਲਵਾਂ।
ਮੇਰੀ ਗੱਲ ਸੁਣੋ, ਧੀ ਸਾਡੀ ਬੜੀ ਸਿਆਣੀ ਆ, ਸਭ ਸਮਝਦੀ ਆ। ਮੇਰਾ ਪਿਓ ਬੜਾ ਕੁਛ ਕਰਦਾ ਮੇਰੇ ਵਾਸਤੇ, ਬੜਾ ਕੁਛ ਸੋਚਦਾ ਹੈ, ਪਰ ਕਿਸਮਤ ਸਾਥ ਨਹੀਂ ਦਿੰਦੀ। ਮੇਰੀ ਗੱਲ ਸੁਣੋ ਤੁਸੀਂ।
ਮੈਂ ਤੇਰੀ ਗੱਲ ਕੀ ਸੁਣਾਂ, ਮੇਰੇ ਦਿਮਾਗ 'ਤੇ ਪਤਾ ਕਿੰਨੀ ਟੈਨਸ਼ਨ ਆ, ਕਿੰਨਾ ਬੋਝ ਆ ਵੀ ਮੈਂ ਆਪਣਾ ਪਰਿਵਾਰ ਕਿਉਂ ਨਹੀਂ ਸਹੀ ਤਰੀਕੇ ਚਲਾ ਸਕਦਾ। ਮੇਰਾ ਦਿਲ ਪਤਾ ਕੀ ਕਰਦਾ ਵਾ? ਮੇਰਾ ਦਿਲ ਕਰਦਾ ਵਾ ਵੀ ਮੈਂ ਮਰ ਹੀ ਜਾਵਾਂ। ਤੇ ਇੱਕ ਜਦੋਂ ਮੈਂ ਤੇਰਾ ਚਿਹਰਾ ਤੇ ਆਪਣੀ ਧੀ ਦਾ ਚਿਹਰਾ ਵੇਖਦਾ ਨਾ, ਤੇ ਮੇਰਾ ਮਰਨ ਨੂੰ ਦਿਲ ਨਹੀਂ ਕਰਦਾ। ਮੈਂ ਇਹੋ ਹੀ ਸੋਚਦਾ ਵਾਂ ਵੀ ਮੇਰੇ ਜਾਣ ਤੋਂ ਬਾਅਦ ਮੇਰੀ ਧੀ ਦਾ ਤੇ ਤੇਰਾ ਕੀ ਬਣੂਗਾ।
ਮੇਰੀ ਗੱਲ ਸੁਣੋ, ਅੱਜ ਤੇ ਤੁਸੀਂ ਇਹ ਆਪਣੇ ਮਨ 'ਚ ਸੋਚ ਲਿਆ ਨਾ, ਅੱਗੇ ਤੋਂ ਕਦੀ ਨਾ ਸੋਚਿਓ। ਇੰਤਜ਼ਾਮ ਹੋ ਗਿਆ ਫੀਸ ਦਾ। ਕੱਲ੍ਹ ਨਾ ਰਾਹੁਲ ਆਇਆ ਹੀ ਮੇਰੇ ਕੋਲ ਤੇ ਉਹ ਮੈਨੂੰ ਪੈਸੇ ਦੇ ਕੇ ਗਿਆ ਥੋੜ੍ਹੇ ਜਿਹੇ, ਕਹਿੰਦਾ ਤੁਸੀਂ ਇਸ਼ਿਕਾ ਦੀ ਫੀਸ ਦੇ ਦਿਓ।
ਸੀਮਾ, ਵੇਖ ਲਾ, ਛੋਟਾ ਭਰਾ ਵਾ ਤੇ ਫਰਜ਼ ਵੱਡੇ ਭਰਾਵਾਂ ਵਾਲੇ ਪੂਰੇ ਕਰਦਾ ਵਾ, ਪਰ ਤੈਨੂੰ ਉਹਦੇ ਕੋਲ ਫੀਸ ਲੈਣੀ ਨਹੀਂ ਚਾਹੀਦੀ ਸੀ।
ਮੈਂ ਨਹੀਂ ਲੈਂਦੀ।
ਤੈਨੂੰ ਪਤਾ, ਜੇ ਮੰਮੀ ਨੂੰ ਤੇ ਜਾਂ ਭੈਣ ਨੂੰ ਪਤਾ ਲੱਗ ਗਿਆ ਨਾ, ਤੇ ਉਸ ਵਿਚਾਰੇ ਨੂੰ ਉਹਨਾਂ ਨੇ ਛੱਡਣਾ ਨਹੀਂ ਆ, ਬੜੀਆਂ ਗੱਲਾਂ ਕਰਨੀਆਂ ਵਾ।
ਰਾਹੁਲ ਨਾ ਮਤਿਆ ਤੇ ਜ਼ਰੂਰ ਆ, ਪਰ ਫਰਜ਼ ਨਾ ਸਕੇ ਭਰਾਵਾਂ ਵਾਲੇ ਕਰਨ ਦਿਆ ਵਾ।
ਮੈਂ ਕਦੀ ਰਾਹੁਲ ਨੂੰ ਮਤਰੇਆ ਸਮਝਿਆ ਹੀ ਨਹੀਂ, ਉਹਨੂੰ ਮੈਂ ਹਮੇਸ਼ਾ ਆਪਣਾ ਛੋਟਾ ਵੀਰ ਹੀ ਸਮਝਦਾ।
ਤਾਂ ਹੀ ਤਾਂ ਸਾਡਾ ਇੰਨਾ ਸੋਚਦਾ ਵਾ।
ਮੈਂ ਕਿਸ ਤਰ੍ਹਾਂ ਦੀ ਧੀ ਹਾਂ? ਮੈਂ ਮੇਰੇ ਮਾਂ-ਪਿਓ ਵਾਸਤੇ ਕੁਝ ਨਹੀਂ ਕਰ ਪਾ ਰਹੀ ਤੇ ਉਲਟਾ ਮੈਂ ਮੇਰੇ ਪਿਓ ਦੇ ਸਿਰ ਤੇ ਇੱਕ ਬੋਝ ਬਣ ਗਈ ਹਾਂ।
ਨਾ ਪੁੱਤ, ਧੀਆਂ ਕਦੀ ਵੀ ਆਪਣੇ ਪਿਓ ਤੇ ਬੋਝ ਨਹੀਂ ਹੁੰਦੀਆਂ, ਉਹ ਤੇ ਸਗੋਂ ਪਿਓ ਦੇ ਸਿਰ ਦਾ ਤਾਜ ਹੁੰਦੀਆਂ ਵਾ। ਪੁੱਤ, ਅੱਜ ਗੱਲ ਕਹਿਤੀ ਆ ਤੇ ਗੱਲ ਤੋਂ ਇਹ ਗੱਲ ਨਹੀਂ ਕਹਿਣੀ।
ਪਾਪਾ, ਇਹ ਵਾਲੀ ਗੱਲਾਂ ਸਿਰਫ ਕਿਤਾਬਾਂ 'ਚ ਹੀ ਚੰਗੀਆਂ ਲੱਗਦੀਆਂ ਨੇ। ਅਸਲ ਵਿੱਚ ਤਾਂ ਇਹ ਹੈਗਾ ਕਿ ਮੈਂ ਸੱਚੀ ਤੁਹਾਡੇ ਸਿਰ ਤੇ ਬੋਝ ਬਣੀ ਹੋਈ ਹਾਂ ਤੇ ਮੈਂ ਕੁਝ ਨਹੀਂ ਕਰ ਪਾ ਰਹੀ।
ਪੁੱਤ, ਕਿਉਂ ਤੂੰ ਟੈਨਸ਼ਨ ਲੈਂਦੀ ਆ ਦੱਸ? ਜਦੋਂ ਤੇਰੇ ਪਾਪਾ ਤੇਰੇ ਨਾਲ ਖੜੇ ਆ ਤੇ ਫਿਰ ਕਾਹਦੀ ਚਿੰਤਾ ਕਰਦੀ ਤੂੰ?
ਪਾਪਾ, ਮੇਰਾ ਨਹੀਂ ਹੁਣ ਮਨ ਹੈਗਾ ਗਾਂਹ ਪੜਨ ਦਾ।
ਨਾ ਪੁੱਤ, ਤੂੰ ਐ ਨਹੀਂ ਸੋਚਣਾ ਵੀ ਪੜ੍ਹਨਾ ਨਹੀਂ ਆ, ਤੈਨੂੰ ਮੈਂ ਪੜ੍ਹਾਉਣਾ ਵਾ। ਮੇਰਾ ਵੀ ਸ਼ੌਂਕ ਆ, ਮੇਰੇ ਵੀ ਕੁਝ ਸੁਪਨੇ ਆ ਵੀ ਮੇਰਾ ਪੁੱਤ ਪੜ੍ਹੇ। ਤੂੰ ਆਪਣੇ ਪਿਓ ਦਾ ਸ਼ੌਂਕ ਨਹੀਂ ਪੂਰਾ ਕਰੇਂਗੀ?
ਪਰ ਪਾਪਾ, ਜੇ ਇਹੀ ਗੱਲ ਹੈ ਨਾ, ਤੇ ਫਿਰ ਮੈਨੂੰ ਪੜਨ ਦੇ ਨਾਲ ਨਾਲ ਨੌਕਰੀ ਵੀ ਕਰਨੀ ਹੈਗੀ ਆ।
ਨਾ ਪੁੱਤ, ਨੌਕਰੀ ਨਹੀਂ ਕਰਨੀ, ਠੀਕ ਆ ਨਾ? ਤੇਰਾ ਪਿਓ ਹੈਗਾ ਨਾ, ਸਾਰਾ ਖਰਚਾ ਚੁੱਕੇਗਾ, ਭਾਵੇਂ ਨੌਕਰੀ ਮੈਨੂੰ ਦੋ ਕਿਉਂ ਨਾ ਕਰਨੀਆਂ ਪਵੇ। ਤੂੰ ਇਹ ਗੱਲ ਦਿਮਾਗ 'ਚੋਂ ਕੱਢ ਦੇ ਵੀ ਮੈਂ ਨੌਕਰੀ ਕਰਨੀ ਆ।
ਜੇ ਪਾਪਾ ਤੁਸੀਂ ਮੈਨੂੰ ਨੌਕਰੀ ਨਹੀਂ ਕਰਨ ਦੇਣੀ ਤੇ ਫਿਰ ਮੈਂ ਪੜਾਂਗੀ ਵੀ ਤੇ ਨਾਲ ਪੜ੍ਹਾਵਾਂਗੀ ਵੀ। ਇਸ ਤਰ੍ਹਾਂ ਤੁਹਾਡੇ ਨਾਲ ਵੀ ਹੱਥ ਵੰਡ ਜਾਏਗਾ ਤੇ ਫਿਰ ਕੋਈ ਦਿੱਕਤ ਵੀ ਨਹੀਂ ਆਏਗੀ।
ਕਿਉਂ ਪੁੱਤ ਤੂੰ ਇਹੋ ਜਿਹਾ ਸੋਚਦੀ ਆ? ਹੈਂ, ਕਿਉਂ ਸੋਚਦੀ ਆ? ਤੇਰਾ ਪਿਓ ਹਜੇ ਜੀਂਦਾ ਵਾ ਨਾ, ਹੈਗਾ ਤੇਰਾ ਪਿਓ ਇੰਨੇ ਜੋਗਾ ਵੀ ਆਪਣੇ ਪੁੱਤ ਨੂੰ ਪੜ੍ਹਾ ਸਕੇ। ਤੇ ਕੋਈ ਨੌਕਰੀ ਨਹੀਂ ਕਰਨੀ ਤੇ ਨਾ ਤੂੰ ਇਹ ਗੱਲ ਕਿਸੇ ਨਾਲ ਕਰਨੀ ਘਰ ਵਿੱਚ, ਠੀਕ ਹੈ?
ਪਾਪਾ, ਜੇ ਅੱਜ ਮੇਰੀ ਜਗ੍ਹਾ ਤੁਹਾਡਾ ਮੁੰਡਾ ਹੁੰਦਾ, ਤੁਸੀਂ ਉਹਨੂੰ ਵੀ ਤਾਂ ਨੌਕਰੀ ਕਰਨ ਦੇਣਾ ਹੀ ਸੀ ਨਾ।
ਨੀ ਕਮਲੀਏ, ਤੂੰ ਵੀ ਤੇ ਮੇਰਾ ਪੁੱਤ ਹੀ ਆ। ਕਦੀ ਪੁੱਤ ਨੂੰ ਧੀ ਕਿਹਾ ਜਾਂਦਾ ਵਾ? ਧੀਆਂ ਦਾ ਤੇ ਦਰਜਾ ਬੜਾ ਉੱਚਾ ਹੁੰਦਾ ਵਾ।
ਪਾਪਾ, ਗੱਲਾਂ ਬਣਾਉਣੀਆਂ ਨਾ ਕੋਈ ਤੁਹਾਡੇ ਕੋਲ ਸਿੱਖੇ।
ਹੈਂ ਮੇਰਾ ਪੁੱਤ।
ਪਾਪਾ, ਜੇ ਮੇਰੀ ਜਗ੍ਹਾ ਅੱਜ ਤੁਹਾਡਾ ਮੁੰਡਾ ਹੁੰਦਾ, ਤੁਸੀਂ ਉਹਨੂੰ ਵੀ ਤਾਂ ਨੌਕਰੀ ਕਰਨ ਦੇਣਾ ਹੀ ਸੀ ਨਾ।
ਨੀ ਕਮਲੀਏ, ਪੁੱਤ, ਲੈ ਮੈਨੂੰ ਚੇਤਾ ਭੁੱਲ ਗਿਆ।
ਅੱਛਾ, ਭੈਣ ਪੈਸੇ ਮੰਗੇ ਤੇ ਜੇਬਾਂ ਖਾਲੀ ਹੈ ਹੀ ਕੁਛ। ਅੱਛਾ।
ਉਹ ਔਨ ਹੋ ਗਿਆ, ਇੱਕ ਮਿੰਟ, ਇੱਕ ਮਿੰਟ। ਅੱਛਾ, ਭਾਬੀ ਨੂੰ ਪੈਸੇ ਦਿੱਤੇ ਜਾ ਰਹੇ ਨੇ ਤੇ ਭਾਬੀ ਦਾ ਚਮਚਾ ਬਣਿਆ ਫਿਰਦਾ ਹੈ। ਇਹੀ ਕਿਤੇ ਮੈਂ ਪੈਸੇ ਮੰਗ ਲਾਂ ਤੇ ਜੇਬਾਂ ਖਾਲੀ ਵਿਖਾਉਂਦਾ ਹੈ। ਇਹਦੀ ਤਾਂ ਕਲਾਸ ਮੈਂ ਲਵਾਨੀ ਆ। ਮੰਮੀ!
ਮੈਂ ਕਿਸ ਤਰ੍ਹਾਂ ਦੀ ਧੀ ਹੈਗੀ ਆ? ਮੈਂ ਮੇਰੇ ਮਾਪਿਓ ਵਾਸਤੇ ਕੁਝ ਨਹੀਂ ਕਰ ਸਕਦੀ ਤੇ ਉਲਟਾ।
ਰਾਹੁਲ ਨਾ ਮਤਿਆ ਤੇ ਜ਼ਰੂਰ ਆ, ਪਰ ਫਰਜ਼ ਨਾ ਸਕੇ ਭਰਾਵਾਂ ਵਾਲੇ ਕਰਨ ਦਿਆ ਵਾ ਪੂਰੇ।
ਸੀਮਾ, ਮੈਂ ਉਹਨੂੰ ਅੱਜ ਤੱਕ ਕਦੀ ਵੀ ਮਤਰੇਆ ਪਾਸ।